ਪਲਾਟ ਦਿਖਾਉਣ ਦੇ ਬਹਾਨੇ ਲਾਲੇ ਨਾਲ ਕੀਤੀ ਲੱਖਾਂ ਰੁਪਇਆਂ ਦੀ ਲੁੱਟ। ਮੋਟਰਸਾਈਕਲ ਤੇ ਬਿਠਾ ਕੇ ਸੁਨਸਾਨ ਜਗ੍ਹਾ ਤੇ ਲੈ ਗਿਆ ਲੁਟੇਰਾ। ਸੋਨੇ ਦੀਆਂ ਅੰਗੂਠੀਆਂ ਤੇ 1 ਲੱਖ ਦੇ ਕਰੀਬ ਕੈਸ਼ ਲੁੱਟ ਕੇ ਹੋਇਆ ਫਰਾਰ। ਘਟਨਾ ਦੀ CCTV ਵੀਡੀਓ ਵੀ ਆਈ ਸਾਹਮਣੇ। ਅਕਸਰ ਹੀ ਚੋਰੀ ਦੀਆਂ ਤੇ ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਹੀ ਆਉਂਦੀਆਂ ਰਹਿੰਦੀਆਂ ਨੇ ਕਿ ਕਿਸੇ ਭੋਲੇ ਭਾਲੇ ਵਿਅਕਤੀ ਦੇ ਨਾਲ ਲੁੱਟ ਕੀਤੀ ਗਈ ਜਾਂ ਫਿਰ ਚੋਰੀ ਦੀ ਘਟਨਾ ਵਾਪਰੀ ਹੈ। ਤਾਂ ਇੱਕ ਤਾਜ਼ਾ ਮਾਮਲਾ ਬਠਿੰਡਾ ਦੀ ਗੋਨਿਆਣਾ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲਾਲੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਲੁਟੇਰੇ ਦੇ ਵੱਲੋਂ। ਤਾਂ ਦੱਸ ਦਈਏ ਕਿ ਲਾਲੇ ਦੇ ਨਾਲ ਲੱਖਾਂ ਰੁਪਇਆਂ ਦੀ ਲੁੱਟ ਕੀਤੀ ਹੈ। ਪ੍ਰਾਪਰਟੀ ਦਾ ਕਰਨ ਵਾਲੇ ਲਾਲਾ ਟੋਡਰ ਸੇਠ ਨੂੰ ਇੱਕ ਵਿਅਕਤੀ ਪਲਾਟ ਦਿਖਾਉਣ ਦੇ ਬਹਾਨੇ ਦੁਕਾਨ ਤੋਂ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਥੋੜੀ ਹੀ ਦੂਰੀ ਤੇ ਸੁਨਸਾਨ ਜਗ੍ਹਾ ਤੇ ਲੈ ਗਿਆ, ਜਿੱਥੇ ਜਾ ਕੇ ਵਿਅਕਤੀ ਨੇ ਲਾਲੇ ਤੇ ਚਾਕੂ ਤਾਣ ਦਿੱਤਾ ਤੇ ਉਸਦੇ ਕੋਲੋਂ ਦੋ ਸੋਨੇ ਦੀਆਂ ਅੰਗੂਠੀਆਂ ਤੇ 1 ਲੱਖ ਰੁਪਏ ਦੇ ਕਰੀਬ ਨਕਦੀ ਲੁੱਟ ਕੇ ਲੁਟੇਰਾ ਫਰਾਰ ਹੋ ਗਿਆ। ਤਾਂ ਇਹ ਘਟਨਾ CCTV ਜਿਹੜੀ ਕਿ ਫੁਟੇਜ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ, ਜਿਸ ਦੀ ਕਿ CCTV ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਦੋਸ਼ੀ ਮੋਟਰਸਾਈਕਲ ਚਲਾ ਰਿਹਾ ਤੇ ਲਾਲਾ ਉਸ ਦੇ ਪਿੱਛੇ ਬੈਠਿਆ। ਤਾਂ ਗੋਨਿਆਣਾ ਪੁਲਿਸ ਚੌਂਕੀ ਨੇ ਇਸ ਸੰਬੰਧੀ ਫੁਟੇਜ ਹੈ ਜਿਹੜੀ ਕਿ CCTV ਉਹ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਦੋਸ਼ੀ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਤਾਂ ਚਾਕੂ ਦੀ ਨੋਕ ਤੇ ਜਿਹੜੀ ਕਿ ਲੁੱਟ ਕੀਤੀ ਗਈ ਹੈ, ਲਾਲੇ ਦੇ ਕੋਲੋਂ 1 ਲੱਖ ਰੁਪਏ ਦੇ ਨਕਦੀ ਕਢਵਾ ਲਈ ਜਾਂਦੀ ਹੈ ਤੇ ਦੋ ਸੋਨੇ ਦੀਆਂ ਮੁੰਦਰਾਂ ਵੀ ਕਢਵਾਈਆਂ ਜਾਂਦੀਆਂ ਨੇ। ਤਾਂ ਫਿਰ ਸੁਨਸਾਨ ਜਗ੍ਹਾ ਤੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਲਾਲੇ ਨੇ ਇਹ ਸਾਰੀ ਵਾਰਦਾਤ ਸੰਬੰਧੀ ਜਾਣਕਾਰੀ ਆਪਣੇ ਪਰਿਵਾਰ ਨੂੰ ਦਿੱਤੀ, ਜਿਸ ਮਗਰੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ। ਤਾਂ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। Chardikla Time TV ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ।